ਦਿਨ ਦਾ ਉਹ ਕਿਹੜਾ ਸਮਾਂ ਆ ਜਦੋਂ ਸਿਮਰਨ ਕਰਨ ਤੇ ਸਾਨੂੰ ਬਹੁਤ ਫਾਇਦਾ ਹੁੰਦਾ, ਜਲਦੀ ਖੇਡ ਬਣ ਜਾਂਦੀ। ਆਪਾਂ ਵੇਖਿਆ ਨਾ, ਕਈ ਜੀਵ ਪੰਦਰਾਂ ਵੀਹ ਦਿਨ ਹੀ ਸਿਮਰਨ ਕਰਦੇ ਆ ਤੇ ਉਹਨਾਂ ਦੇ ਅੰਦਰਲੀ ਖੇਡ ਚੱਲ ਪੈਂਦੀ। ਇੱਕ ਦੋ ਵਾਰੀ ਸੰਗਤ ਦੇ ਵਿੱਚ ਜਾਂਦੇ, ਉਹਨਾਂ ਦੀ ਖੇਡ ਚੱਲ ਪੈਂਦੀ। ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰਦੇ ਨੇ, ਇੱਕ ਡੇਢ ਮਹੀਨੇ ਦੇ ਵਿੱਚ ਉਹਨਾਂ ਦੀ ਖੇਡ ਬਣ ਜਾਂਦੀ। ਅਕਸਰ ਉਹ ਦਿਨ ਦੇ ਕਿਹੜੇ ਸਮੇਂ ਜਾਂ ਅੰਮ੍ਰਿਤ ਵੇਲੇ ਜਾਂ ਰਾਤ ਨੂੰ ਕਿਹੜੇ ਸਮੇਂ ਉਹ ਸਿਮਰਨ ਕਰਦੇ ਨੇ ਕਿ ਉਹਨਾਂ ਦੀ ਇੰਨੀ ਜਲਦੀ ਖੇਡ ਬਣ ਜਾਂਦੀ। ਜੇ ਸਾਨੂੰ ਵੀ ਉਹ ਸਮਾਂ ਪਤਾ ਲੱਗ ਜਾਵੇ ਤਾਂ ਸਾਡੀ ਵੀ ਖੇਡ ਬਣ ਜਾਵੇ ਜੋ ਇੰਨੇ ਸਾਲਾਂ ਦੀ ਰੁਕੀ ਹੋਈ ਹੈ। ਵੇਖੋ ਸੰਗਤ ਜੀ, ਇਹ ਖੇਡ ਹੈ ਪ੍ਰੇਮ ਦਾ। ਇੱਕ ਮਨ ਬੱਚੇ ਦਾ ਉਸ ਪਰਮਾਤਮਾ ਦੇ ਨਾਲ ਕਿੰਨਾ ਕੁ ਪ੍ਰੇਮ ਪੈਂਦਾ ਹੈ। ਕਈ ਨਾਮ ਅਭਿਆਸੀ ਹੁੰਦੇ ਨੇ ਸਾਡੇ ਵਰਗੇ, ਜਦੋਂ ਦਿਲ ਕੀਤਾ ਉਦੋਂ ਸਿਮਰਨ ਕਰਨਾ, ਜਦੋਂ ਲੋੜ ਪਈ ਉਦੋਂ ਸਿਮਰਨ ਕਰਨਾ। ਕਹਿਣ ਦਾ ਭਾਵ ਸਿਮਰਨ ਨੂੰ ਇੰਨੀ ਅਹਿਮੀਅਤ ਨਹੀਂ ਜਿੰਨਾ ਸੰਸਾਰ ਦੇ ਕੰਮਾਂ ਨੂੰ ਦੇ ਦੇਣੀ। ਮਹਾਰਾਜ ਕਹਿੰਦੇ ਆ ਨਾ, ਕਿਰਤ ਕਰਮ ਕੇ ਵਿਛੜੇ। ਸਾਨੂੰ ਸੰਸਾਰ ਦੇ ਕੰਮਾਂ ਕਾਰਾਂ ਦੀ ਫਿਕਰ ਇੰਨੀ ਪੈ ਗਈ ਆ ਕਿ ਅਸੀਂ ਪਰਮਾਤਮਾ ਤੋਂ ਵਿਛੜ ਗਏ ਹਾਂ। ਕਹਿੰਦੇ ਹੁਣ ਤੁਸੀਂ ਆਪਣੀ ਕਿਰਪਾ ਦੇ ਨਾਲ ਹੀ ਸਾਨੂੰ ਮੇਲ ਲਓ। ਪਰ ਜਿਹੜੇ ਕਈ ਵਿਰਾਗੀ ਨਾਮ ਅਭਿਆਸੀ ਹੁੰਦੇ ਨੇ, ਉਹ ਜਦੋਂ ਸਿਮਰਨ ਕਰਦੇ ਆ, ਉਹਨਾਂ ਦਾ ਧਿਆਨ ਆਪਣੀ ਹੀ ਆਵਾਜ਼ ਦੇ ਵਿੱਚ ਬਹੁਤ ਜਲਦੀ ਲੱਗਦਾ ਤੇ ਉਹ ਆਪਣੀ ਹੀ ਆਵਾਜ਼ ਨੂੰ ਉੱਥੇ ਸਮਰਪਿਤ ਕਰ ਦਿੰਦੇ ਆ ਆਪਣਾ ਧਿਆਨ। ਜਿੰਨਾ ਧਿਆਨ ਸਾਡਾ ਧਿਆਨ ਦੇ ਵਿੱਚ ਹੀ ਸਮਰਪਿਤ ਹੋਵੇਗਾ, ਆਪਾ ਆਪ ਸਮਰਪਿਤ ਹੋਵੇਗਾ, ਉਨੀ ਹੀ ਜਲਦੀ ਖੇਡ ਬਣ ਜਾਂਦੀ ਆ। ਬਾਕੀ ਉਹਨਾਂ ਦਾ ਭਰੋਸਾ ਵੀ ਹੁੰਦਾ ਹੈ ਗੁਰੂ ਤੇ, ਟੀਚਰ ਤੇ, ਪਰਮਾਤਮਾ ਤੇ, ਸੰਤਾਂ ਸਾਧਾਂ ਦੇ ਬਚਨਾਂ ਦੇ ਉੱਤੇ। ਤੇ ਉਹ ਕਿਹੜਾ ਦਿਨ ਦਾ ਸਮਾਂ ਜਦੋਂ ਸਭ ਤੋਂ ਜ਼ਿਆਦਾ ਫਾਇਦਾ ਹੁੰਦਾ। ਬਾਣੀ ਦੇ ਵਿੱਚ ਸਾਨੂੰ ਅੱਠੇ ਪਹਿਰ ਹੀ ਉਸ ਪਰਮਾਤਮਾ ਦਾ ਸਿਮਰਨ ਕਰਨ ਨੂੰ ਆਖਿਆ ਗਿਆ। ਮਹਾਰਾਜ ਕਹਿੰਦੇ ਜਿੱਥੇ ਸਾਸ ਗਰਾਸ ਮਨ ਲੇਤਾ ਤੇਥੇ ਹੀ ਗੁਣ ਗਾਈਏ। ਕਹਿੰਦੇ ਜਿੰਨੇ ਸਵਾਸ ਤੁਹਾਨੂੰ ਅੰਦਰ ਆਉਂਦੇ ਆ ਜਾਂਦੇ ਆ, ਬਸ ਇਹਨਾਂ ਦੇ ਨਾਲ ਹੀ ਸਿਮਰਨ ਕਰੀ ਜਾਓ, ਕਿਉਂਕਿ ਪਤਾ ਨਹੀਂ ਕਿਹੜੇ ਵੇਲੇ ਸਵਾਸਾਂ ਨੇ ਪੂਰਾ ਹੋ ਜਾਣਾ, ਗਿਣਤੀ ਖਤਮ ਹੋ ਜਾਣੀ ਤੇ ਇਸ ਸੰਸਾਰ ਤੋਂ ਜਾਣਾ ਪੈਣਾ। ਤੇ ਜੇ ਆਪਾਂ ਬਿਨਾਂ ਸਿਮਰਨ ਕੀਤੇ ਚਲੇ ਗਏ ਤਾਂ ਸਾਨੂੰ ਲੇਖਾ ਬਹੁਤ ਵੱਡਾ ਦੇਣਾ ਪਵੇਗਾ। ਇੱਥੇ ਆਪਾਂ ਨੂੰ ਥਾਣੇ, ਕੋਰਟ ਕਚਹਿਰੀਆਂ, ਪੰਚਾਇਤਾਂ ਦੇ ਵਿੱਚ ਜਾਣਾ ਪੈ ਜਾਵੇ ਤਾਂ ਉਹ ਵੀ ਇੱਕ ਤਰ੍ਹਾਂ ਦਾ ਲੇਖਾ ਹੁੰਦਾ ਆ, ਤੇ ਸਾਨੂੰ ਇਹੀ ਇੰਨਾ ਭੈੜਾ ਲੱਗਦਾ। ਤੇ ਜਦੋਂ ਆਪਾਂ ਉੱਪਰ ਜਾ ਕੇ ਲੇਖਾ ਦੇਵਾਂਗੇ ਫਿਰ ਸਾਨੂੰ ਕਿੰਨਾ ਬੇਇੱਜ਼ਤ ਹੋਣਾ ਪਵੇਗਾ ਸਾਰਿਆਂ ਦੇ ਅੱਗੇ, ਪਰ ਸਭ ਤੋਂ ਵੱਡੀ ਗੱਲ ਪਰਮਾਤਮਾ ਦੇ ਅੱਗੇ। ਸੋ ਆਪਾਂ ਉਹ ਕੰਮ ਹੀ ਨਾ ਕਰੀਏ ਜਿੱਥੇ ਸਾਨੂੰ ਲੇਖਾ ਦੇਣਾ ਪਵੇ। ਜੇ ਅਸੀਂ ਮਾਇਆ ਦੇ ਵਿੱਚ ਰੁੱਝੇ ਰਹੇ ਤਾਂ ਲੇਖਾ ਦੇਣਾ ਪਵੇਗਾ। ਆਪਣੇ ਮਨ ਦੇ ਵਿੱਚ ਉਸ ਨਾਮ ਨੂੰ ਹਰ ਸਮੇਂ ਵਸਾ ਕੇ ਰੱਖਣਾ, ਪਰਮਾਤਮਾ ਨੂੰ ਨਾਲ ਮਹਿਸੂਸ ਕਰਨਾ।
ਜਿਹੜਾ ਜੀਵ ਅਜਿਹਾ ਸਿਮਰਨ ਕਰਦਾ ਹੈ, ਸੰਸਾਰ ਤੋਂ ਜਾਂਦਾ ਹੈ, ਗੁਰੂ ਜੀ ਕਹਿੰਦੇ ਲੇਖਾ ਨਹੀਂ ਦੇਣਾ ਪੈਂਦਾ, ਉਹ ਮੁਕਤ ਹੋ ਜਾਂਦਾ ਹੈ। ਇਸ ਵਾਸਤੇ ਸੰਗਤ ਜੀ, ਕੋਈ ਵੀ ਅਜਿਹਾ ਖਾਸ ਸਮਾਂ ਨਹੀਂ ਹੈ ਕਿ ਜਦੋਂ ਸਾਨੂੰ ਸਿਮਰਨ ਦੇ ਵਿੱਚ ਵੱਧ ਲਾਹਾ ਮਿਲਦਾ। ਲਾਹਾ ਇੱਕੋ ਜਿਹਾ ਮਿਲਣਾ, ਡਿਪੈਂਡ ਕਰਦਾ ਕਿ ਸਾਡਾ ਮਨ ਉਹ ਸਿਮਰਨ ਦੀ ਧੁਨ ਦੇ ਵਿੱਚ ਕਿੰਨਾ ਕੁ ਜੁੜਿਆ ਹੈ। ਹੁਣ ਉਹ ਵੇਲਾ ਅੰਮ੍ਰਿਤ ਵੇਲਾ ਵੀ ਹੋ ਸਕਦਾ, ਦਿਨ ਦਾ ਸਮਾਂ ਵੀ ਹੋ ਸਕਦਾ, ਰਾਤ ਦਾ, ਸ਼ਾਮ ਦਾ, ਕੋਈ ਵੀ ਸਮਾਂ ਹੋ ਸਕਦਾ। ਆਪਾਂ ਘਰ ਦੇ ਵਿੱਚ ਬਹਿ ਕੇ ਸਿਮਰਨ ਕਰ ਸਕਦੇ ਹਾਂ, ਕਿਤੇ ਬਾਹਰ ਗਏ ਹਾਂ, ਇੱਕ ਸਾਈਡ 'ਤੇ ਹੋ ਕੇ ਵਿਆਹ ਸ਼ਾਦੀ 'ਤੇ ਬਹਿ ਕੇ ਵੀ ਜੇ ਸਿਮਰਨ ਕਰ ਲਈਏ ਤਾਂ ਵੀ ਓਨਾ ਹੀ ਫਾਇਦਾ ਹੋਣਾ ਜਿੰਨਾ ਆਪਾਂ ਨੂੰ ਘਰੇ ਬੈਠ ਕੇ ਹੁੰਦਾ ਹੈ, ਅੰਮ੍ਰਿਤ ਵੇਲੇ ਹੁੰਦਾ ਹੈ। ਡਿਪੈਂਡ ਕਰਦਾ ਸਾਡਾ ਮਨ ਸ਼ਬਦ ਦੀ ਧੁਨ ਦੇ ਵਿੱਚ ਕਿੰਨਾ ਕੁ ਜੁੜਿਆ ਹੈ।